ਲਓ ਜੀ, ਹੁਣ ਆਪਾਂ ਬੈਕ ਸਾਈਡ ਤੇ ਵੀ ਦੇਖੋ ਜੀ, ਆਪਾਂ ਫੈਬਰਿਕ ਤੇ ਧਰ ਲਈ ਲਾਈਨਿੰਗ ਜਿਹੜੀ ਕੱਟੀ ਹੋਈ ਆ, ਐਨ ਲਾਈਆਂ ਹੋਈਆਂ ਨਿਸ਼ਾਨੀਆਂ। ਐਦਾਂ ਧਰ ਕੇ ਤੁਸੀਂ ਕੱਟ ਸਕਦੇ ਹੋ, ਦੇਖੋ ਜੀ। ਲਓ ਜੀ, ਆਪਾਂ ਬੈਕ ਪਾਸਾ ਵੀ ਜੋੜ ਲਿਆ, ਠੀਕ ਹੈ ਜੀ। ਹੁਣ ਆਪਾਂ ਕੱਚਾ ਕੁੱਚਾ ਕਰਨ ਦੀ ਲੋੜ ਨਹੀਂ ਹੈਗੀ, ਆਪਾਂ ਨਾਲ ਹੀ ਸਟਿਚ ਕਰ ਲਿਆ ਫੈਵੀਕੁੱਕ ਨਾਲ, ਠੀਕ ਹੈ ਜੀ। ਲਓ ਜੀ, ਦੇਖੋ ਜੀ, ਲਾਈਨਿੰਗ ਵਾਲਾ ਸੂਟ ਕੱਟਣਾ ਬਹੁਤ ਸੌਖਾ। ਪਹਿਲਾਂ ਲਾਈਨਿੰਗ ਕੱਟ ਲਓ, ਫਿਰ ਫੈਬਰਿਕ ਤੇ ਧਰ ਕੇ ਜਿਹੋ ਜਿਹਾ ਵੀ ਤੁਹਾਡਾ ਕੱਪੜਾ ਤੇ ਉਹਦੇ ਉੱਤੇ ਧਰ ਕੇ ਇਹਨੂੰ ਕੱਟ ਪਾ ਦਿਓ, ਬਸ ਤੁਹਾਡਾ ਸੂਟ ਕਟਾਈ ਹੋ ਗਿਆ ਜੀ। ਉਹ ਪ੍ਰੈਸ ਜ਼ਰੂਰ ਲਾ ਲਿਆ ਕਰੋ, ਜਿਹੜਾ ਮਾੜਾ ਮੋਟਾ ਵਲ ਵੁਲ ਹੁੰਦਾ, ਇੱਕ ਅੱਧੇ ਸੂਤ ਦਾ ਫਰਕ ਪੈ ਜਾਂਦਾ ਜੀ ਵਲ ਨਾਲ। ਆਹ ਦੇਖੋ ਜੀ, ਪ੍ਰੋਪਰ ਰੱਖਣਾ ਹੈ ਨਾ, ਆਹ ਕੱਪੜਾ ਨੀਚਲਾ ਵਧਣਾ ਚਾਹੀਦੀ ਆ, ਨਾ ਲਾਈਨਿੰਗ ਵਧਣੀ ਚਾਹੀਦੀ ਆ। ਪ੍ਰੋਪਰ ਕਟਾਈ ਕਰਨੀ ਹੈ ਜੀ ਨਾਲੋਂ ਨਾਲ, ਠੀਕ ਹੈ ਜੀ। ਤੁਹਾਨੂੰ ਕਰਕੇ ਦਿਖਾਉਣਾ। ਲਓ ਜੀ, ਆਹ ਦੇਖੋ, ਇਹ ਨਾਲੋਂ ਨਾਲ ਨਾ ਪ੍ਰੋਪਰ ਪ੍ਰੋਪਰ ਕੱਟਣਾ ਤੁਸੀਂ, ਠੀਕ ਹੈ ਜੀ। ਬਹੁਤ ਸੋਹਣੀ ਕਟਾਈ ਹੁੰਦੀ ਹੈ, ਜਿੰਨੀ ਸੋਹਣੀ ਕਟਾਈ ਹੋਊ ਉਨੀ ਸੋਹਣੀ ਸਿਲਾਈ ਹੋਊ। ਲਓ ਜੀ, ਦੇਖੋ ਸਲਵਾਰ ਵੀ ਕਿੰਨੇ ਸੋਹਣੇ ਤਰੀਕੇ ਨਾਲ ਕੱਟੀ ਗਈ, ਠੀਕ ਹੈ ਜੀ। ਪਹਿਲਾਂ ਲਾਈਨਿੰਗ ਕੱਟ ਲਿਆ ਕਰੋ, ਆਹ ਲੋਨ ਹੁੰਦੀ ਆ, ਇਹਦੇ ਨੂੰ ਜਿਵੇਂ ਆਪਾਂ ਕੱਪੜਾ ਕੱਟਦੇ ਹੁੰਦੇ ਆ ਉਵੇਂ ਕੱਟ ਲਿਆ ਕਰੋ ਜੀ, ਠੀਕ ਆ। ਬਸ ਸਿਰਫ ਕੀ ਆ, ਆਪਣਾ ਜਿਹੜੀ ਲੈਂਥ ਹੁੰਦੀ ਹੈ ਕਮੀਜ਼ ਦੀ, ਉਹ 4 ਤੋਂ 5 ਇੰਚ ਆਪਾਂ ਛੋਟੀ ਰੱਖਣੀ ਹੁੰਦੀ ਹੈ ਇਹ, ਠੀਕ ਹੈ ਜੀ। ਬਾਕੀ ਸਾਰਾ ਪ੍ਰੋਪਰ ਉੱਦਾਂ ਕਟਾਈ ਹੁੰਦੀ ਆ। ਪਹਿਲਾਂ ਇਹਨੂੰ ਕੱਟ ਲਿਆ ਕਰੋ, ਇਹਦੇ ਉੱਤੇ ਨਿਸ਼ਾਨੀਆਂ ਨਸ਼ੂਨੀਆਂ ਲਾ ਕੇ ਫਿਰ ਬੜੀ ਸੋਹਣੇ ਤਰੀਕੇ ਨਾਲ ਕੱਟੀ ਜਾਂਦੀ ਆ। ਬਸ ਫੈਬਰਿਕ ਤੇ ਧਰ ਕੇ ਉੱਤੇ ਕਾਟਾਂ ਪਾ ਦਿਓ ਜੀ, ਨਾ ਕੋਈ ਸੈੱਟ ਕਰਨ ਦਾ ਝੰਜਟ ਆ, ਸਭ ਕੁਛ ਖਤਮ ਆ। ਬਸ ਇਹ ਬਹੁਤ ਹੀ ਸੌਖਾ ਤਰੀਕਾ। ਦੇਖੋ ਜੀ, ਜੇ ਇਸ ਹਿਸਾਬ ਨਾਲ ਕੱਟੋਗੇ, ਦੇਖੋ ਜਿਹੜੀਆਂ ਟਾਹਣੀਆਂ ਫੁੱਲ ਪੱਤੇ ਨੇ ਨਾ, ਜੜ੍ਹਾਂ ਨੇ, ਉਹ ਕੁੰਦਿਆਂ ਦੇ ਵੀ ਇੱਕ ਪਾਸੇ ਨੂੰ ਜਾਣਗੀਆਂ। ਨਹੀਂ ਜੇ ਇਸ ਤਰ੍ਹਾਂ ਜਿਵੇਂ ਪੁਰਾਣੇ ਜ਼ਮਾਨੇ ਨਾਲ ਆਪਾਂ ਪਹਿਲਾਂ ਕੱਟਦੇ ਸੀਗੇ ਹੈ ਨਾ, ਉਹ ਇੱਕ ਕੁੰਦਿਆਂ ਦੇ ਜਿਹੜੇ ਹੁੰਦੀਆਂ ਤੇ ਜੜ੍ਹਾਂ ਆ ਸਿੱਧੀਆਂ ਹੁੰਦੀਆਂ ਤੇ ਦੂਜੀਆਂ ਪੁੱਠੀਆਂ ਹੁੰਦੀਆਂ ਤੀਆਂ, ਤਾਂ ਕਿ ਸਿਰਫ ਆਪਾਂ ਨੂੰ ਗੋਡੇ ਦੇਖਣੇ ਪੈਂਦੇ ਤੇ। ਹੁਣ ਦੇਖੋ ਜੀ, ਆਪਾਂ ਇਹੋ ਜਿਹੇ ਪ੍ਰੋਪਰ ਤਰੀਕੇ ਨਾਲ ਕੱਟ ਸਕਦੇ ਹਾਂ ਵੀ ਜਿਹਨੇ ਕੁੰਦਿਆਂ ਦੀਆਂ ਵੀ ਜੜ੍ਹਾਂ ਸਿਰਫ ਦੋਹਾਂ ਦੇ ਨੀਚੇ ਨੂੰ ਹੋਣਗੀਆਂ, ਫੁੱਲ ਉੱਤੇ ਨੂੰ ਹੋਣਗੇ, ਠੀਕ ਹੈ ਜੀ। ਜਿਵੇਂ ਕੋਈ ਬੇਲ ਆ, ਬੇਲ ਉੱਪਰ ਨੂੰ ਜਾਣਗੀਆਂ ਜੀ, ਜੜ੍ਹਾਂ ਉਹਦੀਆਂ ਨੀਚੇ ਹੋਣਗੀਆਂ। ਇਹ ਦੇਖੋ, ਦੋਵੇਂ ਕੁੰਦਿਆਂ ਦੇ ਆਪਾਂ ਪ੍ਰੋਪਰ ਕੱਟਾਂਗੇ। ਇਹਦੀ ਵੀ ਦੇਖੋ ਜੜ ਨੀਚੇ ਉੱਪਰ ਨੂੰ ਆ, ਇਹਦਾ ਵੀ, ਠੀਕ ਹੈ ਜੀ। ਇਹ ਦੇਖੋ, ਆਹ ਤਰੀਕਾ ਅਪਣਾਵੋ, ਕੁੰਦੇ ਵੀ ਐਨ ਸੈਟਿੰਗ ਨਾਲ ਕੱਟੇ ਜਾਣਗੇ, ਇੱਕ ਪਾਸੇ ਨੂੰ ਹੀ ਜਾਣਗੇ ਸਾਰੇ। ਇਹ ਨਹੀਂ ਹੈਗਾ ਵੀ ਇੱਕ ਦੀਆਂ ਜੜ੍ਹਾਂ ਉੱਧਰ ਨੂੰ ਹੋਣਗੀਆਂ, ਇੱਕ ਦੀਆਂ ਉੱਧਰ ਨੂੰ। ਆਹ ਤਰੀਕੇ ਨਾਲ ਦੋਹਾਂ ਦੇ ਜੜ੍ਹਾਂ ਇੱਕ ਸਾਈਡ ਨੂੰ ਹੋਣਗੇ, ਫੁੱਲ ਇੱਕ ਸਾਈਡ ਨੂੰ, ਉਹ ਆਪਾਂ ਨੂੰ ਧਿਆਨ ਦੇਣਾ ਪੈਂਦਾ ਹੈ। ਲਓ ਜੀ, ਆਹ ਆਪਾਂ ਕੱਟ ਲਿਆ ਗੋਡੇ, ਠੀਕ ਹੈ ਜੀ।
ਇੱਥੋਂ ਦੇਖੋ ਗੋਡਾ ਜੀ, ਜਿੱਥੇ ਆਪਾਂ ਕਰੀਜ਼ ਹੁੰਦੀ ਆ ਨਾ, ਮੂਹਰੀ ਦੀ ਐਵੇਂ ਕਰੀਜ਼ ਹੁੰਦੀ ਆ, ਇਹਦੇ ਨਾਲੋਂ ਇੱਥੋਂ 1 ਇੰਚ ਦੀ ਆਪਾਂ ਕਾਟ ਪਾਉਣੀ ਹੁੰਦੀ ਆ, ਤਾਂ ਕਿ ਮੂਹਰੀ ਗਿਰੇ ਨਾ ਤੇ ਪਿੱਛੋਂ ਜਿਹੜੀ ਅੱਡੀ ਤੋਂ ਹੁੰਦੀ ਆ ਉੱਥੋਂ ਚੱਕਵੀਂ ਨਾ ਹੋਵੇ, ਠੀਕ ਹੈ ਜੀ। ਇਹ ਤਾਂ ਕਰਕੇ 1 ਇੰਚ ਦੀ ਕਾਟ ਪਾਈ ਜਾਂਦੀ ਇੱਥੇ। ਇਹ ਧਿਆਨ ਦੇ ਕੇ ਪਾ ਲਿਆ ਕਰੋ, ਬਹੁਤ ਸੋਹਣੀ ਸਲਵਾਰ ਬਣਦੀ ਆ ਫਿਰ। ਹਾਂ ਦੇਖੋ ਜੀ, ਪ੍ਰੋਪਰ ਲਿਖੀ ਹੋਈ ਆ ਵੀ 29 ਇੰਚ ਦੀ ਆਪਾਂ ਕਟਾਈ ਕੀਤੀ ਆ, 30 ਇੰਚ ਦੀ ਕਟਾਈ ਕੀਤੀ ਆ, 29 ਆਪਣੇ ਕੋਲ ਰਹਿ ਜੂ, 3.5 ਬੈਲਟ ਬਾਈ 32.5 ਆਪਣੀ ਸਲਵਾਰ ਰੈਡੀ ਹੋ ਜੂ, ਠੀਕ ਹੈ ਜੀ। ਫਿਰ ਆਪਾਂ ਤੁਹਾਨੂੰ ਸਟਿਚਿੰਗ ਵੀ ਦਿਖਾਵਾਂਗੇ, ਜਿੰਨੀ ਵੱਧ ਤੋਂ ਵੱਧ ਸਾਤੋਂ ਦਿਖਾਈ ਜਾਊ, ਠੀਕ ਹੈ ਜੀ। ਸਾਰਾ ਤੁਹਾਨੂੰ ਸਮਝਾਉਣ ਦੀ ਕੋਸ਼ਿਸ਼ ਕਰਾਂਗੇ ਆਪਾਂ, ਹਰ ਇੱਕ ਚੀਜ਼ ਤੁਹਾਨੂੰ ਬਹੁਤ ਹੀ ਪ੍ਰੋਪਰ ਢੰਗ ਨਾਲ ਸਮਝਾਉਣੇ ਆ, ਕੋਈ ਉਲਝਣ ਤਾਣੀ ਨਹੀਂ ਪਾਉਂਦੇ, ਠੀਕ ਹੈ ਜੀ। ਵੀਡੀਓ ਨੂੰ ਪੂਰੀ ਦੇਖਿਆ ਕਰੋ, ਲਾਈਕ, ਸ਼ੇਅਰ, ਕਮੈਂਟ ਕਰਿਆ ਕਰੋ। ਜੇ ਕੁਛ ਨਹੀਂ ਪਤਾ ਲੱਗਦਾ, ਤੁਸੀਂ ਵੀਡੀਓ ਨੂੰ ਇੱਕ ਵਾਰ, ਦੋ ਵਾਰ ਦੇਖ ਕੇ ਤੁਸੀਂ ਉਵੇਂ ਕੱਟ ਕੇ ਦੇਖੋ, ਤੁਸੀਂ ਬਹੁਤ ਸੋਹਣੇ ਤਰੀਕੇ ਨਾਲ ਸੂਟ ਕੱਟ ਕੇ ਤੁਸੀਂ ਆਪ ਤਿਆਰ ਕਰਕੇ ਪਾ ਸਕਦੇ ਹੋ, ਮੈਨੂੰ ਪੂਰਾ ਵਿਸ਼ਵਾਸ ਆ। ਲਓ ਜੀ, ਹੁਣ ਆਪਾਂ ਕੱਲ੍ਹ ਨੂੰ ਸੂਟ ਸਿਉਵਾਂਗੇ, ਠੀਕ ਹੈ ਜੀ। ਫਿਰ ਦਿਖਾਉਣੇ ਤੁਹਾਨੂੰ ਅਗਲੇ ਨੈਕਸਟ ਵੀਡੀਓ 'ਚ ਦਿਖਾਵਾਂਗੇ ਜੀ। ਖੁਸ਼ ਰਹੋ, ਆਬਾਦ ਰਹੋ, ਯਾਦ ਰਹੋ, ਠੀਕ ਹੈ ਜੀ। ਪਰਮਾਤਮਾ ਤੁਹਾਨੂੰ ਤੰਦਰੁਸਤੀ ਬਖਸ਼ੇ।